ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਬੇ ਨਾਨਕ ਵਾਲੇ ਰੋਡ ਤੇ।
Mehraj Dairy farm, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਆ, ਇਹ ਵੱਖ-ਵੱਖ ਮੇਲਿਆਂ ਤੇ ਤੁਹਾਨੂੰ ਚੰਗੇ ਤੋਂ ਚੰਗੇ ਨਗੀਨੇ, ਚੰਗੇ ਤੋਂ ਚੰਗੇ ਸੀਮਨਾਂ ਦੇ ਬੱਚੇ ਦਿਖਾਉਂਦੇ ਰਹਿੰਦੇ ਆ ਜੀ। ਸਾਡੇ ਚੈਨਲ ਦੀ ਇਹੀ ਕੋਸ਼ਿਸ਼ ਰਹਿੰਦੀ ਆ ਕਿ ਆਪਣੇ ਚੈਨਲ ਤੇ ਜੁੜੇ ਹੋਏ ਜਿੰਨੇ ਵੀ ਸਰੋਤੇ ਆ,
ਆ ਜਾਓ ਬਾਬਾ,
ਕਿੰਨਾ ਦੁੱਧ ਕੱਢਿਆ ਨੇ
ਇਹਨੇ? 23 ਪਲੱਸ ਬਾਬਾ ਜੀ।
ਟੌਪ ਤੋਂ ਟੌਪ ਨਗੀਨੇ ਲੈ ਕੇ ਸਾਡਾ ਚੈਨਲ ਜਿਹੜਾ ਲੈ ਕੇ ਆਉਂਦਾ ਰਿਹਾ। DFWA ਪਿੰਡ ਕੋਟੜਾ ਕੌਲਾ ਵਿਖੇ ਪਹੁੰਚਿਆ। ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। Mehraj Dairy farm channel ਵਿੱਚ ਜੁੜੇ ਹੋਏ ਸਾਰੇ ਭਰਾ, ਕਿਉਂਕਿ ਥੋੜਾ ਜਿਹਾ ਅਸੀਂ ਲੇਟ ਹੋ ਗਏ ਆਪਦੇ ਕੰਮਾਂ ਧੰਦਾ ਕਰਕੇ, ਤੇ ਅੱਜ ਆਪਾਂ ਜਿਹੜੀ ਵਿਨਰ ਮੱਝ ਆਪਾਂ ਦਿਖਾ ਰਹੇ ਹਾਂ ਵੀ ਕਿਹੜੇ ਪਿੰਡੋਂ ਇਹ, ਬਾਈ ਦਾ ਕਿਹੜਾ ਪਿੰਡ ਹੈ ਤੇ ਕਿੰਨਾ ਇਸ ਮੱਝ ਨੇ ਦੁੱਧ ਦਿੱਤਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ। ਪਹਿਲਾਂ ਤੇ ਕੀ ਹਾਲ ਚਾਲ ਹੈ ਜੀ?
ਠੀਕ ਹੈ ਬਾਈ।
ਆਪਣਾ ਨਾਮ ਕੀ ਆ ਤੇ ਕਿਹੜਾ ਪਿੰਡ ਆਪਣਾ ਜੀ?
ਨਾਮ ਜਗਦੀਪ ਡੇਅਰੀ ਫਾਰਮ ਆਪਣਾ ਚੈਨਲ ਹੈ।
ਜਗਦੀਪ ਡੇਅਰੀ ਫਾਰਮ ਚੈਨਲ ਆ।
ਹਾਂਜੀ।
ਠੀਕ ਹੈ। ਤੇ ਜ਼ਿਲ੍ਹਾ ਕਿਹੜਾ ਆ ਜਾਂਦਾ ਜੀ ਆਪਣਾ ਇਹ?
ਜ਼ਿਲ੍ਹਾ ਗੁਰਦਾਸਪੁਰ, ਪਿੰਡ ਡੋਗਰ ਜੋ।
ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਠੀਕ ਹੈ। ਇਹ ਜਿਹੜੀ ਆਪਣੀ ਹੁਣ ਮੱਝ ਹੈ, ਇਹ ਮੰਨ ਲਾ ਵੀ ਕਿਹੜਾ, ਪਹਿਲਾਂ ਤਾਂ ਸੂਆ ਦੱਸ ਦਿਓ ਕਿਹੜਾ ਹੈ?
ਸੂਆ ਚੌਥਾ ਜੋ।
ਚੌਥੇ ਸੂਏ ਸੂਈ ਵੀ ਆ।
ਹਾਂਜੀ, ਹਾਂਜੀ।
ਕਦੋਂ ਕੁ ਦੀ ਸੂਈ ਵੀ ਆ?
ਇਹਨੂੰ 1 ਮਹੀਨਾ ਹੋ ਗਿਆ।
ਤੇ ਕਿੰਨਾ ਦੁੱਧ ਕੱਢਿਆ ਜੀ ਇਹਨੇ?
ਦੁੱਧ ਇਹਨੇ 23 ਪਲੱਸ ਕੀਤਾ ਜੀ ਇੱਥੇ।
ਹਾਂ, 23 ਪਲੱਸ ਦੁੱਧ ਕੱਢਿਆ।
ਹਾਂਜੀ, ਹਾਂਜੀ।
ਪਹਿਲੇ ਨੰਬਰ ਤੇ ਆਈ ਆ?
ਪਹਿਲੇ ਨੰਬਰ ਤੇ।
ਕਿੰਨੇ ਕੁ ਖੁਸ਼ੀ ਆ ਜੀ?
ਅੱਧੀ ਖੁਸ਼ੀ।
ਠੀਕ ਹੈ। ਤੇ ਕਿਹੜੇ ਟੀਕੇ ਵਰਤ ਰਹੇ ਹੋ ਜਾਂ ਮੰਨ ਲਾ ਕਿੰਨੇ ਕੁ ਪਸ਼ੂ ਆ ਤੁਹਾਡੇ ਕੋਲੇ?
ਸਾਡੇ ਕੋਲ M29 ਦੇ ਆ ਜੀ।
M29 ਦੇ ਆ।
ਹਾਂਜੀ।
ਤੇ ਇਹ ਕਿਹੜੇ ਦੀ ਆ?
ਇਹ ਮੋਹਰਾ ਨਸਲ M29 ਹੈ ਜੀ।
M29 ਦੀ ਆ।
ਹਾਂਜੀ।
ਠੀਕ ਹੈ। ਸੋ ਪਹਿਲੇ ਨੰਬਰ ਤੇ ਮਿੱਤਰੋ ਆਈ ਆ ਤੇ ਦੁੱਧ ਇਹਨੇ ਕੱਢਿਆ 23 23 ਪਲੱਸ।
ਪਲੱਸ।
ਸਿਹਤ ਪੱਖੋਂ ਬਹੁਤ ਚੰਗੀ। ਤੋਰੋ ਜੀ ਮਾੜੇ, ਤੋਰ ਕੇ ਦਿਖਾਓ ਜੀ ਇਹਨੂੰ। ਤੇ ਮਿੱਤਰੋ, ਜਿਹੜੀਆਂ ਫੁਲਕਾਰੀਆਂ ਦਿੱਤੀਆਂ ਜਾਂਦੀਆਂ, ਚੁੰਨੀਆਂ ਦਿੱਤੀਆਂ ਜਾਂਦੀਆਂ, ਕੋਈ ਮਾੜੀ ਮੋਟੀ ਗੱਲ ਨਹੀਂ ਹੁੰਦੀ, ਬਹੁਤ ਵੱਡੀ ਗੱਲ ਹੈ। ਕਈ ਸਾਲਾਂ ਦੀ ਭਰਾ ਦੀ ਮਿਹਨਤ ਹੈ। ਤੇ ਇਹ ਮਿੱਤਰੋ ਪਹਿਲੇ ਨੰਬਰ ਤੇ ਮਿੱਤਰੋ ਆਈ ਹੈ ਤੇ ਦੇਖ ਸਕਦੇ ਹੋ, ਬਹੁਤ ਸੋਹਣਾ ਆਪਾਂ ਨੂੰ ਲੱਗਿਆ ਤੇ ਬਹੁਤ ਬਹੁਤ ਭਰਾ ਨੂੰ ਵਧਾਈਆਂ।
ਆਪਣੇ ਵਿਚਕਾਰ PDF ਦਾ
ਗੱਲ ਕਰੀਏ, ਇੱਥੇ ਕਿੰਨੇ ਟਾਈਮ ਚਵਾਈ ਹੋਈ?
ਹਾਂਜੀ, ਤਿੰਨ ਟਾਈਮ, ਪਹਿਲਾਂ ਤਿੰਨ ਟਾਈਮ ਕੱਚੀਆਂ ਚਵਾਈਆਂ ਹੋਈਆਂ।
ਪਹਿਲਾਂ ਤਿੰਨ ਟਾਈਮ ਕੱਚੀਆਂ ਚਵਾਈਆਂ, ਹਾਂਜੀ, ਖਾਲੀ ਕਰੀਆਂ?
ਕੱਚੀਆਂ ਚਵਾਈਆਂ। ਹਾਂਜੀ, ਖਾਲੀ ਪੂਰੀਆਂ।
ਠੀਕ ਹੈ। ਉਸ ਤੋਂ ਬਾਅਦ ਜੀ?
ਉਸ ਤੋਂ ਬਾਅਦ ਫੇਰ ਪੱਕੀਆਂ ਤਿੰਨ ਚਵਾਈਆਂ ਹੋਈਆਂ।
ਤਿੰਨ ਚਵਾਈਆਂ।
ਹਾਂ, ਅੱਜ ਫਾਈਨਲ ਹੀ ਸਵੇਰੇ 6 ਹਾਂਜੀ, ਹਾਂਜੀ।
ਅੱਜ ਸਵੇਰ ਫਾਈਨਲ ਹੋਇਆ। ਸੋ ਮੈਨੂੰ ਮਿੱਤਰੋ ਬਹੁਤ ਵਧੀਆ ਲੱਗਿਆ, ਧਨੌਲੇ ਮੇਲੇ ਦੇ ਵਿੱਚ ਵੀ ਪਹੁੰਚਾਂਗੇ। ਤੇ ਇਹ ਜਿਹੜਾ ਤੁਸੀਂ ਪਹਿਲੀ ਵਾਰ ਆਏ ਹੋ ਕਿ ਅੱਗੇ ਵੀ ਆਉਂਦੇ ਰਹਿੰਦੇ ਹੋ?
ਨਹੀਂ, ਇੱਥੇ ਪਹਿਲੀ ਵਾਰ ਆਏ ਤੇ ਲੱਗਾ ਪਹਿਲੀ ਵਾਰ ਇੱਥੇ ਮੇਲਾ।
ਨਹੀਂ, ਇਹ ਤਾਂ ਪਹਿਲੀ ਵਾਰ ਲੱਗਿਆ। ਹਾਂਜੀ। ਵੀ ਪਹਿਲਾਂ ਤੁਸੀਂ ਕੋਈ ਪਸ਼ੂ ਲਿਜਾਂਦੇ ਰਹਿੰਦੇ ਹੋ?
ਹਾਂਜੀ, ਹਾਂਜੀ, ਪਹਿਲਾਂ ਮੰਡੀਆਂ 'ਚ।
ਕੋਈ ਜੇਤੂ ਰਹੇ ਹੋ ਪਹਿਲਾਂ?
ਹਾਂਜੀ, ਦੂਜੇ ਨੰਬਰ ਦੋ ਵਾਰਾਂ ਜੇਤੂ ਹੋਏ।
ਇਹੀ ਮੱਝ ਕਿ ਹੋਰ ਮੱਝ ਸੀ?
ਨਹੀਂ, ਦੂਜੀ ਮੱਝ।
ਕਿੰਨਾ ਕੁ ਕੱਢਿਆ ਸੀ ਉਸ ਮੱਝ ਨੇ ਦੁੱਧ?
ਉਹ ਤੋਂ 26 ਪਲੱਸ ਹੈਗਾ।
26 ਪਲੱਸ।
ਹਾਂਜੀ।
ਕਿੰਨੇ ਕੁ ਲੀਟਰ ਵਾਲੇ ਪਸ਼ੂ ਆਮ ਤੁਹਾਡੇ ਕੋਲ ਚੱਲ ਰਹੇ ਆ ਘਰੇ?
ਆਪਣੇ ਕੋਲ 20 ਪਲੱਸ ਤੋਂ ਲੈ ਕੇ 26 ਤੱਕ ਚੱਲਦੇ ਆ।
ਠੀਕ ਹੈ।
ਹਾਂਜੀ।
ਸੋ 20 ਪਲੱਸ ਤੋਂ ਲੈ ਕੇ ਮਿੱਤਰੋ 26 ਲੀਟਰ ਤਾਈਂ ਬਾਈ ਕੋਲੇ ਕਹਿੰਦਾ ਵੀ ਪਸ਼ੂ ਆਮ ਚੱਲਦੇ ਆ, ਤੇ ਪਹਿਲਾਂ ਵੀ ਬਾਈ ਕਹਿੰਦਾ ਕਾਫੀ ਇਨਾਮ ਜਿੱਤ ਚੁੱਕੇ ਆ। ਸੋ ਸਾਰੇ ਭਰਾਵਾਂ ਦਾ ਧੰਨਵਾਦ ਜਿਨ੍ਹਾਂ ਨੇ ਸਮੇਂ ਚੋਂ ਸਮਾਂ ਕੱਢ ਕੇ ਵੀਡੀਓ ਦੇਖੀ। ਮਿਹਰਬਾਨੀ, ਸ਼ੁਕਰੀਆ।